ਮਾਲ ਮਹੀਨੇ ਦੇ ਵਿੱਚ ਪੈਂਤੀ ਚਾਲੀ ਮਈਆਂ ਅਸੀਂ ਵੇਚਦੇ ਹਾਂ। ਹਰ ਵਾਸਤੇ ਸਾਡੇ ਕੋਲੇ ਦਸ ਮਈਆਂ ਗਿਆਰਾਂ ਰੈਗੂਲਰ ਕੋਲ ਹੁੰਦੀਆਂ।
ਹੂੰ
ਪਹਿਲਾ ਦੂਜਾ ਸੂਆ ਝੋਟੀਆਂ ਹੁੰਦੀਆਂ ਚੌਦਾਂ ਪੰਦਰਾਂ ਅਠਾਰਾਂ ਕਿਲੋ ਵਾਲੀਆਂ ਜੀ।
ਠੀਕ ਹੈ ਜੀ।
ਆ ਹੁਣ ਵੀ ਕੱਲ ਵੀਡੀਓ ਪਈ ਹੈ ਜੇ, ਉਹ ਮਾਲ ਵਿਕ ਗਿਆ ਤੇ ਕੁਛ ਮਈਆਂ ਜੀ ਅੰਦਰ ਖੜੀਆਂ ਏ।
ਹੂੰ
ਹੁਣ ਇੱਥੇ ਵੀ ਅੱਠ ਦਸ ਮੱਝਾਂ ਆ ਬਾਹਰ ਵੇਚਣ ਵਾਲੀਆਂ ਹੀ ਆ ਸਾਰੀਆਂ, ਮਾਲ ਵੇਚਣ ਵਾਲਾ ਖੜਾ ਹੈ।
ਠੀਕ ਹੈ ਜੀ। ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਇਸ ਟਾਈਮ ਆਪਾਂ ਮੌਜੂਦ ਹਾਂ ਜੀ ਪਿੰਡ ਦੁਲਚੀਪੁਰ ਦੇ ਵਿੱਚ, ਜ਼ਿਲ੍ਹਾ ਹੈਗਾ ਜੀ ਤਰਨਤਾਰਨ ਤੇ ਤਹਿਸੀਲ ਪੈਂਦੀ ਹੈ ਖਡੂਰ ਸਾਹਿਬ। ਤੇ ਆਜੋ ਆਪਾਂ ਤੁਹਾਨੂੰ ਫਾਰਮ ਦਿਖਾਉਣੇ ਆ ਬਾਈ ਹੋਰਾਂ ਦਾ। ਤੇ ਬਾਈ ਇੱਧਰ ਨਿਗਾਹ ਮਰਵਾ ਦੇ। ਤੇ ਬਾਈ ਜੀ ਆਪਣਾ ਪਿੰਡ ਤਾਂ ਆਪਾਂ ਦੱਸ ਹੀ ਦਿੱਤਾ, ਇੱਕ ਵਾਰੀ ਤੁਸੀਂ ਫੇਰ ਐਡਰੈਸ ਦੱਸ ਦਿਓ ਜੀ।
ਬਾਈ ਜੀ ਆਪਣਾ ਬਿਲਕੁਲ ਪਸ਼ੂਆਂ ਦਾ ਡੰਗਰਾਂ ਦਾ ਵਪਾਰ ਦਾ ਕੰਮ ਹੈ ਜੀ, ਮੱਝਾਂ ਦਾ।
ਹਾਂਜੀ ਠੀਕ ਹੈ ਜੀ।
ਮਾਲ ਵੀਰ ਜੀ ਵਧੀਆ ਆਪਣੇ ਕੋਲੇ ਹੁੰਦਾ, ਸਾਰਾ ਮਾਲ ਹਰਿਆਣੇ ਤੋਂ ਲੈ ਕੇ ਆਉਂਦੇ ਅਸੀਂ ਜੀ।
ਹੂੰ ਵੀ
ਤੇ ਮਾਲ ਮਹੀਨੇ ਦੇ ਵਿੱਚ ਪੈਂਤੀ ਚਾਲੀ ਮਈਆਂ ਅਸੀਂ ਵੇਚਦੇ ਹਾਂ। ਹਰ ਵਾਸਤੇ ਸਾਡੇ ਕੋਲੇ ਦਸ ਮਈਆਂ ਗਿਆਰਾਂ ਰੈਗੂਲਰ ਕੋਲ ਹੁੰਦੀਆਂ ਜੀ।
ਹੂੰ
ਤੇ ਇਹ ਵੀਰ ਜੀ ਆਪਣੇ ਸ਼ੈੱਡ ਬਣਾਇਆ ਸੀ ਇਹਨਾਂ ਨੇ।
ਵੀ ਆਪਣਾ ਠੀਕ ਹੈ ਜੀ।
ਹੁਣ ਪਹਿਲੋਂ ਤੇ ਮਾਲ ਅੰਦਰ ਲੈਂਟਰ ਪਿਆ ਸੀ, ਅੰਦਰ ਮਾਲ ਵੱਜਦਾ ਸੀ।
ਹੂੰ
ਹੁਣ ਆ ਤੁਹਾਡੇ ਸ਼ੈੱਡ ਥੱਲੇ ਸਾਰਾ ਮਾਲ ਆ ਗਿਆ ਜੀ, ਜਿਹੜਾ ਇਹਨੇ ਵੀਰ ਨੇ ਬੁੱਟਰ ਸਾਹਿਬ ਨੇ ਤਿਆਰ ਕੀਤਾ ਜੀ।
ਨਹੀਂ, ਇਹ ਜਿਹੜਾ ਆਪਾਂ ਮਾਲ ਤੁਸੀਂ ਦੱਸਿਆ ਵੀ ਆਪਾਂ ਹਰਿਆਣੇ ਤੋਂ ਲੈ ਕੇ ਆਉਣੇ ਆ ਹਨਾ, ਆਪਣੇ ਕੋਲੇ ਕਿਹੜੀ ਬਰੀਡ ਦੀਆਂ ਮਈਆਂ ਜ਼ਿਆਦਾਤਰ ਹੁੰਦੀਆਂ?
ਹਾਂਜੀ ਹਾਂਜੀ ਬਾਈ ਜੀ। ਆਪਣੇ ਕੋ ਬਾਈ ਜੀ ਕੋਈ ਜ਼ਿਆਦਾ ਤੇ ਮੋਹਰਾ ਨਸਲੀ ਹੁੰਦੀ ਹੈ ਜੀ, ਮੋਹਰਾ ਨਸਲ ਦੀ ਮੱਝ ਹੁੰਦੀ ਹੈ।
ਮੋਹਰਾ ਨਸਲ ਹੁੰਦੀ ਆ। ਠੀਕ ਹੈ ਜੀ।
ਤੇ ਕਿਸੇ ਵੇਲੇ ਸਾਡੇ ਏਰੀਏ ਚਲੋ ਨੀਲੀ, ਅਸੀਂ ਇੱਥੋਂ ਆਪਣੇ ਏਰੀਏ ਚੋਂ ਮਾਲ ਲੈਂਦੇ ਵੀਰ ਜੀ ਘੱਟ ਮਾਲ, ਅਸੀਂ ਸਾਰਾ ਮਾਲ ਸਾਡਾ ਟੋਟਲ ਹਰਿਆਣੇ ਚੋਂ ਆਉਂਦਾ ਜੀ ਬਾਈ।
ਠੀਕ ਹੈ ਜੀ।
ਹਾਂਜੀ, ਪਹਿਲਾ ਦੂਜਾ ਸੂਆ ਝੋਟੀਆਂ ਹੁੰਦੀਆਂ ਚੌਦਾਂ ਪੰਦਰਾਂ ਅਠਾਰਾਂ ਕਿਲੋ ਵਾਲੀਆਂ ਜੀ।
ਠੀਕ ਹੈ ਜੀ।
ਆ ਹੁਣ ਵੀ ਕੱਲ ਵੀਡੀਓ ਪਈ ਹੈ ਜੇ, ਉਹ ਮਾਲ ਵਿਕ ਗਿਆ ਤੇ ਕੁਛ ਮਈਆਂ ਜੀ ਅੰਦਰ ਖੜੀਆਂ ਏ।
ਹੂੰ
ਹੁਣ ਇੱਥੇ ਵੀ ਅੱਠ ਦਸ ਮੱਝਾਂ ਆ ਬਾਹਰ ਵੇਚਣ ਵਾਲੀਆਂ ਹੀ ਆ ਸਾਰੀਆਂ, ਮਾਲ ਵੇਚਣ ਵਾਲਾ ਖੜਾ ਹੈ ਸਾਰਾ।
ਠੀਕ ਹੈ ਜੀ। ਠੀਕ ਹੈ,
ਤਾਂ ਹੀ ਹੈ ਬਾਈ ਜੀ ਸ਼ੈੱਡ ਸਾਰਾ ਤਿਆਰ ਕਰਵਾਇਆ ਵੀ ਅੰਦਰ ਗਰਮੀ ਬਾਹਲਾ ਜ਼ਿਆਦਾ ਰਹਿੰਦੀ।
ਸਹੀ ਹੈ ਜੀ।
ਹੁਣ ਇਹ ਸਾਰਾ ਆਪਣਾ ਸ਼ੈੱਡ ਤਿਆਰ ਹੋ ਗਿਆ ਵਧੀਆ, ਉੱਤੇ ਸੀਮੈਂਟ ਪਾ ਪੂ ਕੇ ਸਾਰਾ ਓਕੇ ਕਰਤਾ। ਕੋਈ ਪੱਖੇ ਪੁੱਖੇ ਦੀ ਵੀ ਲੋੜ ਨਹੀਂ ਇੱਥੇ ਤੇ, ਵੈਸੇ ਮਈਆਂ ਠੰਡੀਆਂ ਰਹਿੰਦੀਆਂ ਜੀ ਸਾਰਾ। ਤੇ ਸਾਰਾ ਹੁਣ ਸ਼ੈੱਡ ਇਸ ਵੇਲੇ ਤਿਆਰ ਹੋ ਗਿਆ ਪੂਰਾ। ਤੇ ਮਾਲ ਆਪਣਾ ਮੱਝਾਂ ਦਾ ਚੌਵੀ ਘੰਟੇ ਰੋਲ ਦਸ ਮਈਆਂ ਗਿਆਰਾਂ ਮਈਆਂ ਕੋਲ ਹੁੰਦੀਆਂ ਪੱਕੀਆਂ ਵੇਚਣ।
ਜਿਹਨੇ ਵੀ ਖਰੀਦਣਾ
ਕੋਈ ਖਰੀਦਣੀ ਹੋਵੇ ਚਲੋ ਤੁਹਾਡੇ ਚੈਨਲ ਵਾਲੇ ਵੀ ਕੋਈ ਬੰਦਾ ਸੰਪਰਕ ਕਰ ਸਕਦਾ ਜੀ।
ਨੰਬਰ ਵੀ ਦੱਸ ਦੇ।
ਨਹੀਂ, ਜੇ ਕਿਸੇ ਨੇ ਖਰੀਦਣਾ ਹੋਵੇ ਆਪਣੇ ਕੋਲੇ ਆ ਕੇ ਹਨਾ ਮਾਲ, ਇਹ ਆਪਣੇ ਨਾਲ ਕੰਟੈਕਟ ਕਿਵੇਂ ਕਰ ਸਕਦੇ ਆ?
ਹਾਂਜੀ ਹਾਂਜੀ, ਮੈਂ ਨਾ ਆਪਣਾ ਫੋਨ ਨੰਬਰ ਆਵੇ ਵਿੱਚ ਦੇ ਦਿੰਦੇ ਆ ਜੀ, ਫੋਨ ਤੇ ਆਪਣੇ ਨਾਲ ਸੰਪਰਕ ਕਰੇ।
ਠੀਕ ਹੈ ਜੀ।
ਤੇ ਆਪਣਾ ਆਣ ਕੇ ਜ਼ਿਲ੍ਹਾ ਤੋਂ ਤਰਨਤਾਰਨ ਪੈਂਦਾ, ਤਹਿਸੀਲ ਖਡੂਰ ਸਾਹਿਬ, ਪਿੰਡ ਦੁਲਚੀਪੁਰਾ ਹੈ ਜੀ। ਤੇ ਨੰਬਰ ਆਪਣਾ ਇਕਿਆਸੀ ਚਾਰ ਤਰੇਹਠ ਸੱਤੀ ਸੱਤ ਸੌ ਪੱਚੀ ਤੇ ਆਪਣਾ ਇੱਥੇ ਆਣ ਕੇ।
ਠੀਕ ਹੈ ਜੀ। ਤੇ ਬਾਕੀ ਜਿਹੜਾ ਨੰਬਰ ਹੈ ਨਾ ਆਪਾਂ ਤੁਹਾਨੂੰ ਸਕਰੀਨ ਤੇ ਵੀ ਦੇ ਦਾਂਗੇ, ਕਿਉਂਕਿ ਆਪਾਂ ਇਦੋਂ ਪਹਿਲਾਂ ਗਾਈਆਂ ਤੁਹਾਨੂੰ ਬਹੁਤ ਸਾਰੀਆਂ ਦਿਖਾਈਆਂ, ਐਤਕੀ ਆਪਾਂ ਮੱਝਾਂ ਤੁਹਾਨੂੰ ਦਿਖਾਉਣ ਆਏ ਸੀਗੇ ਵੀ ਕਈ ਵੀਰ ਚਾਹਵਾਨ ਹੁੰਦੇ ਵੀ ਆਪਾਂ ਮੱਝਾਂ ਹੀ ਲੈਣੀਆਂ, ਲੈਣੀਆਂ ਵੀ ਹਰਿਆਣੇ ਦੀਆਂ।
ਹਾਂ ਯਾਰ ਮੱਝ ਲੈਣੀ ਹੈ ਹਰਿਆਣੇ ਦੀ ਹੈ ਜੀ।
ਤੇ ਨਸਲ ਕਿਹੜੀ ਦੱਸੀ ਸੀ ਤੁਸੀਂ?
ਨਸਲ ਮੋਹਰਾ ਨਸਲ ਜ਼ਿਆਦਾ ਹੈ ਜੀ, ਮੋਹਰਾ ਨਸਲ ਦੀਆਂ ਮੱਝਾਂ ਜੀ ਆਵੇ ਸਾਰੀਆਂ ਖੜੀਆਂ।
ਮੋਹਰਾ ਨਸਲ ਦੀਆਂ ਲੈਣੀਆਂ। ਤੇ ਬਾਈ ਇੱਕ ਵਾਰੀ ਪਸ਼ੂਆਂ ਨਹੀਂ ਸਾਰੇ ਜਾਨਵਰਾਂ ਨਹੀਂ ਝਾਕਾ ਮਰਵਾ ਦੇ, ਆਪਾਂ ਤੁਹਾਨੂੰ ਜਾਨਵਰ ਪੂਰੇ ਐ ਡਿਟੇਲ ਨਾਲ ਦਿਖਾ ਦਿੰਨੇ ਆ।
ਹਾਂ ਮਰਵਾ ਦੇ ਜੀ ਬਾਈ ਜੀ। ਸਾਰੀਆਂ ਝੋਟੀਆਂ ਆਵੇ ਜੀ ਖੜੀਆਂ, ਕਾਲੀਆਂ ਇੱਕ ਰੰਗ ਮੋਹਰਾ ਨਸਲ ਦੀਆਂ ਝੋਟੀਆਂ। ਹੁਣ ਤੇ
ਵੀਰ ਭਾਵੇਂ ਕਿਤੋਂ ਵੀ ਹੋਣ, ਭਾਵੇਂ ਪੰਜਾਬ ਦੇ ਹੋਣ, ਭਾਵੇਂ ਹਰਿਆਣੇ ਦੇ ਹੋਣ, ਕਿਤੋਂ ਵੀ ਕੰਟੈਕਟ ਕਰ ਸਕਦੇ ਆ ਇਹਨਾਂ ਨਾਲ।
ਕਿਤੋਂ ਹੀ ਜਿੱਥੋਂ ਮਰਜ਼ੀ ਜੀ ਫੋਨ ਨੰਬਰ ਤੇ ਆਪਣਾ ਕਨੈਕਟ ਕਰ ਸਕਦਾ ਹੈ।
ਤੇ ਇਹ ਵੀਡੀਓ ਰਾਹੀਂ ਵੀ ਤੁਹਾਨੂੰ ਡਿਟੇਲ ਭੇਜ ਦੇਣਗੇ ਜਾਨਵਰ ਦੀ। ਬਾਕੀ ਜੇ ਤੁਸੀਂ ਇੱਥੇ ਆ ਕੇ ਪਿੰਡ ਦੁਲਚੀਪੁਰ ਦੇ ਵਿੱਚ, ਜ਼ਿਲ੍ਹਾ ਤਰਨਤਾਰਨ,
ਹਾਂਜੀ ਹਾਂਜੀ, ਇੱਥੇ ਆਣ ਕੇ ਰਾਤ ਰਹੋ, ਚੋ ਕੇ ਆਪਣੀ ਤਸੱਲੀ ਦੋ ਦੋ ਟਾਈਮ ਮੱਝਾਂ ਦੀ ਕਰਕੇ ਖੜੋ ਜੀ।
ਲਓ ਜੀ, ਇੰਨੀ ਤਸੱਲੀ ਕੋਈ ਨਹੀਂ ਦਿੰਦਾ
ਹਾਂਜੀ ਹਾਂਜੀ, ਇਹ ਨਹੀਂ ਕੰਡੇ ਤੇ ਰੱਖ ਕੇ ਦੁੱਧ ਦਵਾਂਗੇ ਜਿੰਨਾ ਹੈਗਾ ਜੀ।
ਵੀ ਇੱਥੇ ਤੁਸੀਂ ਰਹਿ ਵੀ ਸਕਦੇ ਹੋ, ਪੂਰੀ ਤਸੱਲੀ ਕਰ ਸਕਦੇ ਹੋ, ਚੋ ਕੇ ਦੇਖ ਸਕਦੇ ਹੋ, ਧਾਰਾਂ ਕੱਢ ਕੇ ਦੇਖੋ ਇਹਨਾਂ ਦੀਆਂ।
ਸਾਰਾ ਕੁਝ ਜੀ ਰਹਿਣ ਨੂੰ ਸਹਿਣ ਨੂੰ ਸਾਰੀ ਆਪਣੇ ਕੋਲ ਜਗ੍ਹਾ ਪੂਰੀ ਪ੍ਰੋਪਰ ਜੀ। ਵੇਖੋ ਜੀ, ਦੋ ਦੋ ਟਾਈਮ ਚੋ ਕੇ ਮੱਝਾਂ ਲਓ ਜੀ ਵੀਰ ਜੀ, ਕੋਈ ਧੋਖੇ ਧੜੀ ਵਾਲਾ ਕੰਮ ਨਹੀਂ ਹੈਗਾ ਜੀ ਇੱਥੇ ਜੀ।
ਲਓ ਜੀ, ਇਦੂ ਉੱਤੇ ਆਪਾਂ ਹੁਣ ਕੀ ਗਾਰੰਟੀ ਦੇ ਸਕਦੇ ਹਾਂ?
ਹਾਂਜੀ ਹਾਂਜੀ, ਹਾਂ, ਮੋਹਰਾ ਨਸਲ ਦੀਆਂ ਵੀਰ ਜੀ ਸਾਰੀਆਂ ਮੱਝਾਂ ਦੀਆਂ ਜੀ।
ਤੇ ਮੁੱਰਾ ਮੁੱਰਾ ਨਸਲ ਦੀਆਂ ਇਹ ਮੱਝਾਂ ਸਾਰੀਆਂ, ਹਰਿਆਣੇ ਤੋਂ ਸਾਰੇ ਇਹ ਜਾਨਵਰ ਆਉਂਦੇ ਆ। ਤੇ
ਸਾਰੇ ਮਾਲ ਜੀ ਹਰਿਆਣੇ ਤੋਂ ਆਉਂਦਾ, ਹਿਸਾਰ ਸਾਈਡ ਤੋਂ ਜੀ।
ਠੀਕ ਹੈ ਜੀ। ਤੇ ਆਪਾਂ ਖੜੇ ਸੀ ਜੀ ਇਸ ਟਾਈਮ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਪਿੰਡ ਦੁਲਚੀਪੁਰ ਤੇ ਤਹਿਸੀਲ ਖਡੂਰ ਸਾਹਿਬ ਪੈ ਜਾਂਦੀ ਹੈ ਜੀ।
ਹਾਂਜੀ ਹਾਂਜੀ, ਹਾਂ, ਤੇ ਜ਼ਿਲ੍ਹਾ ਤਰਨਤਾਰਨ ਪੈਂਦਾ ਜੀ।
ਤੇ ਬਾਕੀ ਆਪਾਂ ਸਕਰੀਨ ਤੇ ਵੀ ਤੁਹਾਨੂੰ ਨੰਬਰ ਦੇ ਦਾਂਗੇ, ਜੇ ਕਿਸੇ ਵੀਰ ਨੇ ਕੰਟੈਕਟ ਕਰਨਾ ਹੋਵੇ ਵੀਡੀਓ ਰਾਹੀਂ ਵੀ ਤੁਸੀਂ ਡਿਟੇਲ ਲੈ ਸਕਦੇ ਹੋ।
ਤੇ ਬਾਈ ਕਰ ਸਕ
ਬਾਕੀ ਜੇ ਤੁਸੀਂ ਇੱਥੇ ਆ ਕੇ ਵੀ ਤਸੱਲੀ ਕਰੋਗੇ ਉਹ ਬਾਹਲੀ ਵਧੀਆ ਗੱਲ ਹੈ ਜੀ।
ਆਪਣੀ ਆਣ ਕੇ ਕੋਈ ਆਨਲਾਈਨ ਵੀ ਮੰਗਾ ਸਕਦਾ, ਪੂਰੀ ਤਸੱਲੀ ਨਾਲ ਗਰੰਟੀ ਨਾਲ ਮੱਝ ਭੇਜਾਂਗੇ ਜੀ।
ਤੇ
ਉਹ ਹੀ ਨਿਕਲੂਗਾ ਜੀ, ਕੋਈ ਦੁੱਧ ਦਾ ਫਰਕ ਨਹੀਂ ਨਿਕਲੂਗਾ, ਜੇ ਜਿੰਨਾ ਹੀ ਉਹ ਓਨਾ ਹੀ ਦੱਸਾਂਗੇ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ, ਵਧੀਆ ਨਸਲ ਦੀਆਂ ਝੋਟੀਆਂ ਜੀ ਸਾਰੀਆਂ। ਹੋਰ ਵੀ ਝੋਟੀਆਂ ਤੇ ਆ ਹੀ ਜਾਂਦੀਆਂ ਪੰਜੀ ਛੇ ਦਿਨ, ਦਸ ਹਜ਼ਾਰਾਂ ਆਉਂਦੀਆਂ ਆਉਂਦੀਆਂ ਪੱਕਾ।
ਲਓ ਜੀ, ਵੀ ਦਸ ਜਾਨਵਰ ਤਾਂ ਇੱਥੇ ਹਰ ਟਾਈਮ ਮੌਜੂਦ ਹੀ ਹੁੰਦੇ ਆ,
ਹਾਂਜੀ ਹਾਂਜੀ, ਸੱਤ ਮਤਲਬ ਰੈਗੂਲਰ ਤਿਆਰ ਰਹਿੰਦੇ ਆ ਜੀ,
ਤੇ ਬਾਕੀ ਆਪਾਂ ਨੂੰ ਹਰੇਕ ਟਾਈਪ ਦਾ ਇੱਥੇ ਜਾਨਵਰ ਮਿਲ ਜਾਣਾ। ਤੇ ਇੱਕ ਵਾਰੀ ਤੁਸੀਂ ਪਹੁੰਚਿਓ ਜ਼ਰੂਰ ਤੇ ਇੱਥੇ ਆ ਕੇ ਜ਼ਰੂਰ ਜਾਨਵਰ ਵੀ ਦੇਖਿਓ, ਕੁਆਲਿਟੀ ਜ਼ਰੂਰ ਦੇਖਿਓ ਜੀ।
ਮਿਲ ਜਾਣਗੇ ਜੀ।
ਤੇ ਬਾਕੀ ਆਪਾਂ ਨੰਬਰ ਤੁਹਾਨੂੰ ਸਕਰੀਨ ਤੇ ਦੇਤਾ, ਕੰਟੈਕਟ ਜ਼ਰੂਰ ਕਰਿਓ।
ਠੀਕ ਹੈ, ਸਤਿ ਸ੍ਰੀ ਅਕਾਲ ਜੀ।